ਤਾਂ ਸਰਕਾਰ ਪੂਰੀ ਤਰ੍ਹਾਂ ਬੁਖਲਾਈ ਹੋਈ ਹੈ, ਜਿਹਦੇ ਕਰਕੇ ਮਨੀਸ਼ ਸਿਸੋਦੀਆ ਨੂੰ ਕਹਿਣਾ ਪਿਆ ਸਾਮ ਦਾਮ ਦੰਡ ਭੇਦ, ਝੂਠ ਸੱਚ ਧੱਕਾ ਜੋ ਮਰਜ਼ੀ, ਤੇ ਇੱਥੇ ਧੱਕਾ ਵੀ ਚੱਲ ਰਿਹਾ ਹੈਗਾ। ਜਿਹੜੇ ਐਸਐਸਪੀ ਨੂੰ ਲਾਇਆ ਗਿਆ ਕਿ ਤੁਹਾਨੂੰ ਮੋਹਾਲੀ ਦੀ ਪ੍ਰਮੋਸ਼ਨ ਹੋ ਗਈ ਜੇ ਤੁਸੀਂ ਇਲੈਕਸ਼ਨ ਦੇ ਉੱਤੇ ਝੂਠੇ ਪਰਚੇ ਕਰ ਰਹੇ ਨੇ, ਇਹਦੇ ਨਾਲ ਹੀ ਸਰਕਾਰ ਦੀ ਬੁਖਲਾਹਟ ਦਿਸਦੀ ਹੈ। ਤੇ ਦੂਜੀ ਗੱਲ ਮੈਂ ਜ਼ਰੂਰ ਦੱਸ ਕਵਾਂਗੀ ਕਿ ਇਹ ਸਾਰੀ ਦਿੱਲੀ ਦੀ ਪਾਰਟੀਆਂ ਇਹ ਇਕੱਠੀਆਂ ਨੇ, ਇਹ ਇਕੱਲੇ ਅਕਾਲੀ ਦਲ ਦੇ ਖਿਲਾਫ ਬੋਲਦੀਆਂ ਨੇ। ਦਿੱਲੀ 'ਚ ਤਾਂ ਸਾਰੀ ਇਕੱਠੀਆਂ ਨੇ। ਭਾਵੇਂ ਉਪ ਰਾਸ਼ਟਰਪਤੀ ਦੀ ਚੋਣ ਹੋਈ ਤੇ ਰਾਜ ਸਭਾ ਦੇ ਜਿੰਨੇ ਆਮ ਆਦਮੀ ਦੇ ਸੀਗੇ, ਸਾਰਿਆਂ ਨੇ ਵੋਟਾਂ ਪਾਈਆਂ ਭਾਜਪਾ ਨੂੰ, ਤੇ ਇੰਡੀਆ ਅਲਾਇੰਸ 'ਚ ਕਾਂਗਰਸ ਤੇ ਆਮ ਆਦਮੀ ਦਿੱਲੀ 'ਚ ਇਕੱਠੇ ਵੋਟ ਪਾਉਂਦੀ, ਸਾਰੇ ਦੇਸ਼ 'ਚ ਇਕੱਠੀ ਹੈ। ਇੱਥੇ ਕਹਿੰਦੇ ਅਸੀਂ ਅੱਡ ਆ। ਇਹ ਇਕੱਲੇ ਝੂਠਾਂ ਦਾ ਜੁੰਡਲਾ ਹੈਗਾ ਜਿਹੜਾ ਇੱਥੇ ਆਇਆ ਹੈ ਲੋਕਾਂ ਦੀ ਵੋਟਾਂ ਲੈਣ ਵਾਸਤੇ। ਕਾਂਗਰਸ ਪੰਜ ਸਾਲ ਸੀਗੀ, ਗਿਣਾ ਤਾਂ ਦਵੇ ਇੱਥੇ ਇਹਨਾਂ ਨੂੰ ਸਹੂਲਤ ਕੀ ਦਿੱਤੀ ਹੈ ਤੇ ਵਿਕਾਸ ਦਾ ਕੰਮ ਕੀ ਕੀਤਾ ਹੈ। ਆਮ ਆਦਮੀ ਪਾਰਟੀ ਦੇ ਚਾਰ ਸਾਲ ਪੂਰੇ ਹੋ, ਕਿਹੜੇ ਵਾਅਦੇ 'ਚ ਪੂਰੇ ਹੋ ਗਏ ਨੇ? ਇੱਕ ਇੱਕ ਬੀਬੀ ਦਾ ਪੰਤਾਲੀ ਹਜ਼ਾਰ ਰੁਪਏ ਬਕਾਇਆ ਖੜਿਆ ਹੈ ਪੰਤਾਲੀ ਮਹੀਨਿਆਂ ਦਾ, ਬਲਕਿ ਮੈਂ ਕਹਿੰਦੀ ਪੰਜਾਹ ਤੋਂ ਵੱਧ ਹੀ ਹੋ ਗਿਆ ਹੋਊਗਾ ਹੁਣ ਤਾਂ। ਤੇ ਪਹਿਲੇ ਤਾਂ ਬੀਬੀਆਂ ਆਪਣੇ ਪੰਜਾਹ ਹਜ਼ਾਰ ਮੰਗਣ, ਜਿਹੜਾ ਇਹਨਾਂ ਨੂੰ ਹਜ਼ਾਰ ਰੁਪਏ ਕਹਿ ਕੇ ਫਾਰਮ ਭਰਵਾਏ ਸੀਗੇ ਵੋਟਾਂ ਵੇਲੇ ਕਿ ਸਰਕਾਰ ਬਣਨ ਸਾਰ ਮਿਲੂਗੀ, ਤਾਂ ਜੇ ਤੁਹਾਡੇ ਪੰਜਾਹ ਹਜ਼ਾਰ ਧਰਦੇ ਨਹੀਂ ਹੈਗੇ ਤੇ ਫਿਰ ਰਸਤਾ ਨਾਪਣ, ਫਿਰ ਕਾਹਦਾ ਵੋਟ ਮੰਗਣ ਵਾਸਤੇ ਆਏ ਨੇ? ਸਾਲ ਭਰ ਰਹਿ ਗਿਆ, ਜਦ ਚਾਰ ਸਾਲ ਕੱਖ ਨਹੀਂ ਕੀਤਾ ਨਾ ਅਗਲੇ ਸਾਲ ਇਹਨਾਂ ਕੁਛ। ਬਾਈ ਇਲੈਕਸ਼ਨ ਤੁਸੀਂ ਗਿੱਦੜਬਾਹੇ ਦੀ ਦੇਖ ਲਓ, ਲੁਧਿਆਣੇ ਦੀ ਦੇਖ ਲਓ, ਜਲੰਧਰ ਦੀ ਦੇਖ ਲਓ, ਜਿੰਨੇ ਬਾਈ ਇਲੈਕਸ਼ਨ 'ਚ ਜਿੰਨਾ ਝੂਠ ਮਾਰ ਕੇ ਗਏ ਉਹਨਾਂ ਦੇ ਵਿੱਚੋਂ ਇੱਕ ਨਹੀਂ ਪੂਰਾ ਕੀਤਾ। ਤੇ ਹੁਣ ਕੀ ਕਹਾਂ, ਇਹ ਤਾਂ ਸਾਡੇ ਗੱਦਾਰ ਪਾਰਟੀ ਦੇ ਜਿਹੜੇ ਗਏ ਨੇ ਉਹਨਾਂ ਦੇ ਕੋਲ ਇਹਨਾਂ ਦੇ ਦੋ ਚਾਰ ਮਕਾਨ ਹੋਰ ਬਣ ਜਾਣ, ਇਸ ਆਸ 'ਚ ਉਹ ਚਲੇ ਗਏ, ਨਹੀਂ ਤਾਂ ਇਹਨਾਂ ਤੋਂ ਤਾਂ ਉਮੀਦ ਹੀ ਕੋਈ ਪੰਜਾਬ ਵਾਲੇ ਰੱਖਦੇ ਨਹੀਂ।
ਜਿੰਨੇ ਵੀ ਸਪੀਚ ਦੇ ਰਹੇ ਆ, ਨੱਬੇ ਪਰਸੈਂਟ ਉਹ ਸਿਰਫ ਅਕਾਲੀ ਦਲ ਦਾ ਜ਼ਿਕਰ ਕਰਦੇ ਜੀ, ਇਹ ਕੀ ਸੰਕੇਤ ਦਿੰਦਾ ਹੈ?
ਇਹ ਸੰਕੇਤ ਆਹੀ ਦਿੰਦਾ ਕਿ ਬੁਖਲਾਏ ਹੋਏ ਨੇ ਅਕਾਲੀ ਦਲ ਤੋਂ, ਕਿਉਂਕਿ ਅਕਾਲੀ ਦਲ ਨੇ ਜੋ ਕਿਹਾ, ਭਾਵੇਂ ਆਟਾ ਦਾਲ ਕਿਹਾ, ਭਾਵੇਂ ਪੈਨਸ਼ਨ ਕਿਹਾ, ਭਾਵੇਂ ਸ਼ਗਨ ਕਹੇ, ਭਾਵੇਂ ਕੁੜੀਆਂ ਦੇ ਸਾਈਕਲ ਕਹੇ, ਭਾਵੇਂ ਵਜ਼ੀਫੇ ਕਹੇ, ਭਾਵੇਂ ਮੋਟਰਾਂ ਦੇ ਬਿੱਲ ਮਾਫ ਕੀਤੇ, ਭਾਵੇਂ ਮੋਟਰ ਦੇ ਕਨੈਕਸ਼ਨ ਦਿੱਤੇ, ਅਮਨ ਸ਼ਾਂਤੀ, ਕਾਨੂੰਨ ਵਿਵਸਥਾ, ਬਿਜਲੀ ਦੇ ਗ੍ਰਿਡ ਦੇਖ ਲਓ, ਸੜਕਾਂ ਦੇਖ ਲਓ, ਪੁਲ ਦੇਖ ਲਓ, ਕਿਹੜੀ ਚੀਜ਼ ਹੈ ਜਿਹੜੀ ਅਕਾਲੀ ਦਲ ਨੇ ਨਹੀਂ ਕੀਤੀ? ਪਿੰਡ 'ਚ ਮੰਡੀਆਂ ਬਣੀਆਂ, ਸਕੂਲ ਅਪਗ੍ਰੇਡ ਹੋ, ਸਭ ਅਕਾਲੀ ਦਲ ਦੇ। ਕਾਂਗਰਸ ਤੇ ਆਮ ਆਦਮੀ ਪਾਰਟੀ ਨੇ ਜਦ ਕੀਤਾ ਹੀ ਕੱਖ ਨਹੀਂ ਹੈਗਾ,
ਹੜ੍ਹਾਂ ਦੌਰਾਨ ਪੰਜਾਬ ਸਰਕਾਰ ਦੀ ਕਾਰਗੁਜ਼ਾਰੀ ਨੂੰ ਕਿਸ ਤਰ੍ਹਾਂ ਵੇਖਦੇ ਹੋ?
ਟੋਟਲੀ ਫੇਲ। ਹੜ੍ਹਾਂ ਦੇ ਪੈਸੇ ਤੱਕ ਛਕ ਗਏ। ਅੱਜ ਜਿਨ੍ਹਾਂ ਦਾ ਸਾਰਾ ਕੁਝ ਰੁੱਲ ਗਿਆ, ਉਹਨਾਂ ਦਾ ਨਾ ਮਕਾਨ ਰਿਹਾ, ਨਾ ਖੇਤ ਰਿਹਾ, ਨਾ ਆਮਦਨ ਦਾ ਕੋਈ ਜਰੀਆ ਰਿਹਾ। ਇੱਕ ਆਸ ਸੀਗੀ ਮੁਆਵਜ਼ਾ ਮਿਲੂਗਾ, ਆਪਣੇ ਸਿਰ ਪੈਰ ਫਿਰ ਖੜੇ ਹੋਵਾਂਗੇ, ਲੇਕਿਨ ਖੜੇ ਤਾਂ ਤਾਂ ਹੁੰਦੇ ਜੇ ਇਹਨਾਂ ਨੇ ਕੁਝ ਛੱਡਿਆ ਹੁੰਦਾ। ਜਿੱਥੇ ਇਹਨਾਂ ਨੇ ਸਾਢੇ ਚਾਰ ਲੱਖ ਕਰੋੜ ਰੁਪਏ ਦਾ ਕਰਜ਼ਾ ਚਾੜਤਾ ਪੰਜਾਬ ਦੇ ਉੱਤੇ, ਦੋ ਲੱਖ ਕਰੋੜ ਉਹਦੇ ਵਿੱਚੋਂ ਕੱਲੇ ਪਿਛਲੇ ਤਿੰਨ ਚਾਰ ਸਾਲਾਂ 'ਚ ਆਮ ਆਦਮੀ ਪਾਰਟੀ ਨੇ, ਤੇ ਦੋ ਲੱਖ ਕਰੋੜ ਦਾ ਕਰਜ਼ਾ ਚਾੜ ਕੇ ਵਿਕਾਸ ਦੀ ਕਿਤੇ ਕਿਤੇ ਨਹੀਂ ਲੱਗੀ। ਸਾਡੇ ਅਸੀਂ ਜੇ ਮੈਰੀਟੋਰੀਅਸ ਸਕੂਲ ਬਣਾਉਂਦੇ ਸੀ ਪਿੰਡ ਪਿੰਡ 'ਚ, ਇਸ ਪਿੰਡ ਦਾ ਵੀ ਸਕੂਲ ਅਪਗ੍ਰੇਡ ਕੀਤਾ ਸਕੂਲ ਦੀ ਬਿਲਡਿੰਗ ਦੇ ਪੈਸੇ, ਤੇ ਇਹਨਾਂ ਨੇ ਬਣਾਈ ਹੋਈ ਸਾਡੀ ਬਿਲਡਿੰਗਾਂ ਤੇ ਜਾ ਕੇ ਸਾਡੀ ਲੈਟਰੀਨਾਂ ਦੇ ਉਹਨਾਂ ਦੇ ਨੀਂਹ ਪੱਥਰ ਰੱਖੇ। ਜੇ ਅਸੀਂ ਏਮਸ ਵਰਗੇ ਹਸਪਤਾਲ ਲੈ ਕੇ ਆਏ ਤੇ ਇਹਨਾਂ ਨੇ ਕਮਿਊਨਿਟੀਜ਼ ਆਪਣੇ ਜਿਹੜੇ ਪਿੰਡਾਂ ਦੇ ਤੇ ਸ਼ਹਿਰਾਂ ਦੇ ਹਸਪਤਾਲ ਬੰਦ ਕਰਕੇ ਆਮ ਆਦਮੀ ਦੇ ਕਲੀਨਿਕ ਬਣਾਏ ਜਿੱਥੇ ਦਵਾਈਆਂ ਤੱਕ ਨਹੀਂ ਮਿਲਦੀਆਂ। ਇਹਨਾਂ ਦਾ ਤਾਂ ਕੰਮ ਹੀ ਸਾਰਾ ਫਰਾਡ ਹੈਗਾ। ਤੇ ਬਿਜਲੀ ਦੇ ਬਿੱਲ ਜੇ ਕਿਸੇ ਦੇ ਮਾਫ ਹੋ ਰਹੇ ਨੇ, ਉਹ ਸਾਡੇ ਬਿਜਲੀ ਹੋਏ ਬਣਾਏ ਹੋਏ ਗ੍ਰਿਡਾਂ ਕਰਕੇ ਹੋ ਰਹੇ ਨੇ। ਇਹਨਾਂ ਨੇ ਤਾਂ ਇੱਕ ਯੂਨਿਟ ਬਿਜਲੀ ਦਾ ਦਵਾਨ ਨਹੀਂ ਭਰਿਆ।
ਜਿਹੜਾ ਰੋਸ਼ ਪੰਜਾਬ ਦੇ ਨਾਂ ਤੇ ਟ੍ਰਾਂਸਫਾਰਮਰ ਤੇ ਉਦਘਾਟਨ
ਇਹਨਾਂ ਨੇ ਇਹ ਬਿਲਕੁਲ ਹਰ ਹਰ ਪੱਖੋਂ ਇਹ ਬਿਲਕੁਲ ਫੇਲ ਹੋਏ ਨੇ, ਭਾਵੇਂ ਕਾਂਗਰਸ ਹੋਏ, ਭਾਵੇਂ ਆਮ ਆਦਮੀ, ਇਹ ਇਕੱਲੇ ਗੱਲਾਂ ਕਰਨ ਜੋਗੇ ਹੈਗੇ, ਜਿਹਦੇ ਕਰਕੇ ਲੋਕਾਂ ਨਾਲ ਧੱਕਾ ਕਰਕੇ, ਝੂਠੇ ਲਾਰੇ ਕਰਕੇ ਹੁਣ ਲੋਕੀ ਜਾਗ ਗਏ ਨੇ।
ਬੀਬਾ ਜੀ, ਹੁਣ ਤੱਕ ਮੰਤਰੀਆਂ ਦੀ ਜਾਂ ਵਿਧਾਇਕ, ਆਮ ਆਦਮੀ ਪਾਰਟੀ ਦੇ ਵਿਧਾਇਕਾਂ ਦੀ ਇਤਰਾਜ਼ਯੋਗ ਵੀਡੀਓ ਵੀ ਆ ਰਹੀ, ਹੁਣ ਖੁਦ ਸੀਐਮ ਦੇ ਸਾਹਮਣੇ ਆ ਗਈ ਵੀਡੀਓ।
ਮੈਂ ਤਾਂ ਕਹਿੰਦੀ ਐ ਸੀਐਮ ਨੂੰ, ਮੈਂ ਤਾਂ ਹੈਰਾਨ ਆ ਕਿ ਇਹਨੂੰ ਕਿਸੇ ਨੇ ਵੋਟ ਕਿਵੇਂ ਪਾਤੀ। ਤੇ ਸੀਐਮ ਦਾ ਕਿਰਦਾਰ ਕੀ ਸੀ, ਇਹਦੀ ਫਿਤਰਤ ਕੌਣ ਨਹੀਂ ਜਾਣਦਾ ਸੀ? ਜਿਹੜਾ ਪਾਰਲੀਮੈਂਟ 'ਚ ਗਿਆਰਾਂ ਵਜੇ ਡੱਕਿਆ ਹੋਇਆ ਆਂਦਾ ਸੀਗਾ, ਜਿਹਨੂੰ ਪਾਰਲੀਮੈਂਟ ਦੇ ਸਪੀਕਰ ਨੇ ਬਾਹਰ ਕੀਤਾ ਪੂਰੇ ਇੱਕ ਮਹੀਨੇ ਵਾਸਤੇ, ਜਿਹਦੇ ਆਸ-ਪਾਸ ਦੇ ਬੈਠੇ ਹੋਏ ਇਹਦੇ ਆਪਣੀ ਪਾਰਟੀ ਦੇ ਬੰਦਿਆਂ ਨੇ ਲਿਖ ਕੇ ਸਪੀਕਰ ਨੂੰ ਚਿੱਠੀ ਦਿੱਤੀ ਕਿ ਇਹਦੇ ਕੋਲ ਬੈਠਣਾ ਔਖਾ ਹੈ, ਜਿਹੜਾ ਸ਼ਰਾਬ ਪੀ ਕੇ ਤਾਂ ਪਾਰਲੀਮੈਂਟ 'ਚ ਗਿਆਰਾਂ ਵਜੇ ਬੋਲਦਾ ਸੀ, ਉਹਨੇ ਸੂਬਾ ਕੀ ਚਲਾ ਲੈਣਾ ਹੈਗਾ? ਸੋ ਉਹਦਾ ਕਿਰਦਾਰ ਕੀ ਹੈ, ਵੀਡੀਓ ਸਾਰੀਆਂ ਸਾਹਮਣੇ ਹੈ। ਹੁਣ ਉਹਨੂੰ ਭਾਵੇਂ ਝੂਠੇ ਪਰਚੇ ਲੈ ਕੇ ਏਆਈ ਬੋਲੇ, ਜੋ ਮਰਜ਼ੀ ਬੋਲੇ, ਪਰ ਕੌਣ ਨਹੀਂ ਜਾਣਦਾ ਕਿ ਇਹਦਾ ਕਿਰਦਾਰ ਕੀ ਸੀਗਾ। ਸੋ ਜਿਹੜਾ ਮੁੱਖ ਮੰਤਰੀ ਆਪਦੇ ਪਰਿਵਾਰ ਨੂੰ ਛੱਡ ਕੇ ਸਹੁੰ ਚੱਕਣ ਸਾਰ ਹੀ ਦੂਜਾ ਵਿਆਹ ਕਰ ਲੈਂਦਾ ਹੈ, ਉਹ ਤਾਂ ਉਹਦੀ ਧੀ ਨੇ ਦੱਸਤਾ ਉਹ ਕਿਹੋ ਜਿਹਾ ਪਿਓ ਹੋਏਗਾ।
ਮੈਮ, ਅਧਿਆਪਕ ਵੀ
ਬੀਬਾ ਜੀ, ਕੱਲ ਮੁੱਖ ਮੰਤਰੀ ਸਾਹਿਬ ਬਿਆਨ ਦੇ ਕੇ ਗਏ ਆ, ਕਹਿੰਦੇ ਕਿ ਟਿਕਟਾਂ ਅਕਾਲੀ ਦਲ ਦੀਆਂ ਗਈਆਂ ਵਿਕਣਗੀਆਂ ਜੀ। ਕਹਿੰਦੇ ਹੁਣ ਪੱਚੀ ਬੰਦੇ ਨਹੀਂ ਹੈਗੇ, ਪੱਚੀ ਸਾਲ ਰਾਜ ਕਰਨ ਦੀ ਗੱਲ ਕਰਦੇ ਸੀ। ਮੁੱਖ ਮੰਤਰੀ ਸਾਹਿਬ ਦਾ ਬਿਆਨ ਹੈ ਕੱਲ, ਸੀਐਮ ਸਾਹਿਬ ਦਾ।
ਕੌਣ ਕਹਿੰਦਾ? ਮੁੱਖ ਮੰਤਰੀ ਦੀ ਗੱਲ ਹੀ ਕਿਉਂ ਕਰਦੇ? ਮੁੱਖ ਮੰਤਰੀ ਕਾਹਦਾ ਹੈਗਾ? ਇਹ ਮੁੱਖ ਮੰਤਰੀ ਦਿੱਲੀ ਨੂੰ ਵਿਕਿਆ ਹੋਇਆ ਹੈ। ਇਹਨੇ ਘੁੱਟਨੇ ਟੇਕਤੇ ਆਪਦੀ ਕੁਰਸੀ ਖਾਤਰ। ਪੰਜਾਬ ਤਾਂ ਚਲਾ ਕੇਜਰੀਵਾਲ ਤੇ ਸਿਸੋਦੀਆ ਰਿਹਾ।
ਕਹਿੰਦੇ ਜੀ ਕੋਈ ਟਿਕਟਾਂ ਨਹੀਂ ਦਿੰਦਾ ਅਕਾਲੀ ਦਲ ਦੀਆਂ।
ਮੁੱਖ ਮੰਤਰੀ ਤਾਂ ਆਪਣੇ ਪੰਜਾਬ ਦੇ ਹੱਕ ਦਾ ਹੁਣ ਤੱਕ ਸਾਡਾ ਪਾਣੀ ਇਹਨੇ ਖੋਹਤਾ, ਚੱਕ ਕੇ ਉਹ ਦੇਤਾ। ਰਾਜਧਾਨੀ ਦੇ ਇੱਕ ਆਪਣਾ ਹੱਕ ਕਮਜ਼ੋਰ ਕਰ, ਬੀਬੀਐਮਜੀ ਤੇ ਸਾਡਾ ਬੰਦਾ ਪੰਜਾਬ ਦੇ ਕਿਹੜੇ ਹੱਕ 'ਚ ਇਹ ਬੋਲਦਾ ਹੈਗਾ? ਇਹ ਤਾਂ ਕੱਲਾ ਅਕਾਲੀ ਦਲ ਨੂੰ ਭੰਡਣ ਜੋਗਾ ਹੈ, ਹੋਰ ਤਾਂ ਇਹਦੇ ਕੋਲ ਕੁਝ ਹੈ ਹੀ ਨਹੀਂ।
ਮੈਮ, ਅਕਾਲੀ ਦਲ ਵੱਲੋਂ ਬੋਲਦੇ ਹੋਏ ਕੀ ਕਹਿਣਾ ਚਾਹੋਗੇ?
ਲੱਗਦਾ ਕਿ ਆਹ ਰਿਜ਼ਲਟ
ਅਧਿਆਪਕ ਵੀ ਧਰਨੇ ਲਗਾ ਰਹੇ ਨੇ, ਸਾਰੇ ਵਰਗ ਜਿਹੜੇ ਜਿਮਨੀ ਚੋਣ ਦੇ
ਅਹ ਮੁਹੱਲਾ ਕਲੀਨਿਕ ਦੀਆਂ
ਮੈਂ
ਕਰਕੇ ਧਰਨੇ ਲਗਾ ਰਹੇ।
ਟੀਮਾਂ ਹੀ ਧਰਨੇ ਤੇ ਬੈਠ ਗਈਆਂ।
ਤਾਂ ਆਹੀ ਕਵਾਂਗੀ ਜਿਹੜਾ
ਅਕਾਲੀ ਦਲ ਕੀ ਸਵਾਰੇਗਾ ਜੀ ਜਦੋਂ ਅਕਾਲੀ
ਮੁਹੱਲਾ ਕਲੀਨਿਕ।
ਮੈਂ ਆਹੀ ਕਹਿਣਾ ਚਾਹਾਂਗੀ, ਜਿਹੜਾ ਕਹਿੰਦਾ ਸੀ ਰੰਗਲਾ ਪੰਜਾਬ, ਅੱਜ ਰੰਗਲੇ ਪੰਜਾਬ 'ਚ ਹਾਲਾਤ ਇਹੋ ਜਿਹੇ ਹੋ ਗਏ ਨੇ ਕਿ ਪਿੰਡ ਪਿੰਡ, ਘਰ ਘਰ ਨਸ਼ੇ ਇਹਨਾਂ ਨੇ ਪਹੁੰਚਾਤੇ।
ਦਲ ਆਉਂਦਾ?
ਜਿਹੜੇ ਕਹਿੰਦੇ ਸੀ ਚਾਰ ਹਫ਼ਤਿਆਂ 'ਚ ਨਸ਼ੇ ਖਤਮ ਕਰੇਗਾ, ਬਿਕਰਮ ਸਿੰਘ ਮਜੀਠੀਆ ਜਿਹੜਾ ਇਹਨਾਂ ਦੀ ਪੋਲ ਖੋਲਦਾ ਸੀ, ਚਾਰ ਮਹੀਨੇ 'ਚੋਂ ਜੇਲ੍ਹ 'ਚ ਬੰਦ ਕੀਤਾ। ਦੱਸੋ ਕਿਹੜੇ ਨਸ਼ੇ ਖਤਮ ਹੋਏ ਨੇ? ਕਿਉਂ ਖਤਮ ਨਹੀਂ ਹੋਏ? ਇਹ ਤਾਂ ਸਰਕਾਰ ਬਣਾਉਣ ਸਾਰ ਚਾਰ ਹਫ਼ਤਿਆਂ 'ਚ ਖਤਮ ਕਰਨੇ ਸੀ। ਤੇ ਉੱਥੇ ਪਰਚਾ ਜਦ ਦਿੰਦੇ ਨੇ, ਉਹ ਡਿਸਪ੍ਰੋਪੋਰਸ਼ਨੇਟ ਐਸੈਟ ਦਾ, ਉਹਦੇ 'ਚ ਨਸ਼ੇ ਦਾ ਨਾਂ ਹੀ ਨਹੀਂ ਹੈਗਾ। ਸੋ ਜਮਾ ਅੱਜ ਮੇਰੇ ਹਲਕੇ 'ਚ ਪੰਜ ਮਹੀਨੇ ਦਾ ਬੱਚਾ ਲੋਕੀ ਵੇਚ ਰਹੇ ਨੇ, ਨਸ਼ੇੜੀ ਮਾਪੇ ਨਸ਼ਾ ਦੇ ਵਾਸਤੇ। ਇਹ ਤਾਂ ਨਸ਼ੇ ਦੇ ਵਿਰੁੱਧ ਇਹ ਲੜਾਈ ਲੜ ਰਹੀ ਹੈ। ਸੋ ਨਸ਼ਿਆਂ ਦਾ ਆਹ ਹਾਲ ਹੈ। ਕੱਟੜ ਇਮਾਨਦਾਰੀ ਦਾ ਤਾਂ ਡੀਆਈਜੀ ਭੁੱਲਰ ਨੇ ਦਿਖਾਤਾ, ਜਿਹੜੇ ਨੋਟਾਂ ਦੇ ਢੇਰ ਉਹ ਯਾਦ ਆ ਗਏ ਜਿਹੜੇ ਚੰਨੀ ਦੇ ਰਿਸ਼ਤੇਦਾਰ ਦੇ ਘਰੋਂ ਮਿਲੇ ਸੀ ਜਦ ਕਾਂਗਰਸੀ ਮੁੱਖ ਮੰਤਰੀ ਸੀਗਾ। ਤੇ ਹੁਣ ਇਹ ਡੀਆਈਜੀ ਭੁੱਲਰ ਦੇ ਨਾਂ ਨੇ, ਮੰਤਰੀਆਂ ਦੇ ਨਾਂ ਵੀ ਆ ਰਹੇ ਨੇ। ਸੋ ਨਾ ਵਿਕਾਸ, ਨਾ ਰੰਗਲਾ ਪੰਜਾਬ, ਨਾ ਕੱਟੜ ਇਮਾਨਦਾਰ, ਇਹ ਤਾਂ ਲੁਟੇਰਿਆਂ ਦਾ ਟੋਲਾ ਹੈਗਾ। ਜਿੰਨਾ ਜਿੰਨੀ ਛੇਤੀ ਝਾੜੂ ਮਾਰ ਕੇ ਇਹਨਾਂ ਨੂੰ ਗੰਦ ਨੂੰ ਕੱਢੋਗੇ, ਉਹ ਪੰਜਾਬ ਫਿਰ ਜਿਵੇਂ ਅਕਾਲੀ ਦਲ ਦੇ ਸਮੇਂ ਜੋ ਕਿਹਾ ਕਰਕੇ ਦਿਖਾਇਆ, ਲੋਕਾਂ ਦੇ ਕਾਰਡ ਵੀ ਬਣਨਗੇ, ਬੱਚਿਆਂ ਨੂੰ ਨੌਕਰੀਆਂ ਵੀ ਮਿਲਣਗੀਆਂ, ਮੋਟਰਾਂ ਦੇ ਕਨੈਕਸ਼ਨ ਵੀ ਮਿਲਣਗੇ ਤੇ ਇੱਕ ਵਾਰ ਫੇਰ ਅਮਨ ਸ਼ਾਂਤੀ ਦੇ ਨਾਲ, ਭਾਈਚਾਰਕ ਸਾਂਝ ਦੇ ਨਾਲ ਕਾਨੂੰਨ ਵਿਵਸਥਾ ਨੂੰ ਸਹੀ ਕਰਕੇ ਪੰਜਾਬ ਨੂੰ ਤਰੱਕੀ ਦੀ ਰਾਹ ਵਿੱਚ ਜਿਵੇਂ ਕੀਤਾ ਸੀ ਲੈ ਕੇ ਜਾਵਾਂਗੇ।
ਇੱਕ ਲਾਸਟ ਸਵਾਲ ਹੈ ਜੀ, ਲੱਗਦਾ ਹੈ ਇਸ ਬਾਈ ਇਲੈਕਸ਼ਨ ਦੇ ਰਿਜ਼ਲਟ ਦੇ ਨਾਲ ਦੋ ਹਜ਼ਾਰ ਸਤਾਈ ਦੀ ਸਿਆਸੀ ਤਸਵੀਰ ਸਾਫ਼ ਹੋਊਗੀ?
ਦੇਖੋ, ਬਾਈ ਇਲੈਕਸ਼ਨ 'ਚ ਹਮੇਸ਼ਾ ਸਰਕਾਰ ਹਰ ਤਰ੍ਹਾਂ ਦਾ ਹੀਲਾ ਅਪਣਾਉਂਦੀ ਹੈ ਤੇ ਜਿਹੜੀ ਸਰਕਾਰ ਦਾ ਸਿਸੋਦੀਆ ਆਪ ਹੀ ਬੋਲਦਾ ਹੈ ਸਾਮ ਦਾਮ ਦੰਡ ਵੇ ਮੁੱਖ ਮੰਤਰੀ ਦੇ ਸਾਹਮਣੇ, ਤੇ ਮੁੱਖ ਮੰਤਰੀ ਤਾੜੀਆਂ ਵਜਾ ਰਿਹਾ ਹੈਗਾ, ਝੂਠ ਸੱਚ, ਤੇ ਹੁਣ ਐਸਐਸਪੀ ਲਾਤੀ ਹੈ ਝੂਠੇ ਕੇਸਾਂ ਕਰਨ ਵਾਸਤੇ, ਤਾਂ ਪੂਰਾ ਧੱਕਾ ਹੋਗਾ। ਲੇਕਿਨ ਇਹ ਮਾਝੇ ਦੀ ਧਰਤੀ ਹੈ, ਇਹ ਗੁਰੂਆਂ ਪੀਰਾਂ ਦੀ ਧਰਤੀ ਹੈ, ਇੱਥੇ ਦੇ ਲੋਕ ਸੱਚ ਦੇ ਨਾਲ ਖੜਦੇ ਨੇ, ਇਹ ਦਬਦੇ ਨਹੀਂ। ਜਿੰਨਾ ਦਬਾਓਗੇ ਓਨਾ ਤੁਹਾਡੇ ਹਿੱਕ 'ਚ ਆ ਕੇ ਵੱਜਣਗੇ। ਸੋ ਮੈਂ ਤਾਂ ਉਹੀ ਲੋਕਾਂ ਨੂੰ ਬੇਨਤੀ ਕਰਦੀ ਹਾਂ, ਇਸ ਝੂਠੀ ਸਰਕਾਰ ਤੋਂ, ਇਸ ਮਾਹੌਲ ਤੋਂ ਜੇ ਤੁਸੀਂ ਬਚਣਾ ਹੈ, ਜੇ ਪੰਜਾਬ ਨੂੰ ਸੁਧਾਰਨਾ ਹੈ, ਤੇ ਫਿਰ ਇਹ ਗਿਆਰਾਂ ਤਰੀਕ ਨੂੰ ਇਹ ਸਰਕਾਰ ਤੇ ਤੁਹਾਡੇ ਕੋਲ ਜਗਾਉਣ ਦਾ, ਇਹਨਾਂ ਨੂੰ ਮੂੰਹ 'ਚ ਚਪੇੜ ਮਾਰਨ ਦਾ ਇੱਕ ਮੌਕਾ ਹੁੰਦਾ ਹੈ। ਕੱਸ ਕੇ ਮਾਰ ਦਿਓ, ਸਾਲ ਭਰ 'ਚ ਸੁਧਰ ਜੂਗਾ, ਨਹੀਂ ਤਾਂ ਜੋ ਹਾਲ ਪੰਜ ਚਾਰ ਸਾਲ 'ਚ ਹੋਇਆ, ਇਹਨਾਂ ਨੇ ਅਖੀਰਲੇ ਸਾਲ ਤਾਂ ਪੂਰੇ ਵੱਟ ਕੱਢ ਦੇਣੇ ਨੇ। ਜੇ ਤੁਸੀਂ ਗਿਆਰਾਂ ਤਰੀਕ ਨੂੰ ਤਕੜੀ ਨੂੰ ਕਾਮਯਾਬ ਨਹੀਂ ਕੀਤਾ ਤੇ ਫਿਰ ਬਹੁਤ ਵੱਡਾ ਨੁਕਸਾਨ ਪੰਜਾਬ ਦਾ ਜਿਹੜਾ ਚਾਰ ਸਾਲ 'ਚ ਹੋਇਆ, ਉਸ ਤੋਂ ਵੱਡਾ ਹੀ ਅਗਲੇ ਸਾਲ 'ਚ ਵੀ ਹੋਏਗਾ।
Thank you, thank you.